Goraya ਦੇ ਵਾਰਡ ਨੰਬਰ ਨੌਂ ਅਤੇ ਦਸ ਦੇ ਟੈਂਕੀ ਵਾਲੇ ਪਾਰਕ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੀਬੀ ਚਰਨਜੀਤ ਕੌਰ ਢਿੱਲੋਂ ਨੇਅਰ ਨੇ ਦੱਸਿਆ ਕਿ ਸਾਉਣ ਮਹੀਨੇ ਮੌਕੇ ਹਰ ਸਾਲ ਬੀਬੀਆਂ, ਭੈਣਾਂ, ਨੂੰਹਾਂ, ਬੱਚਿਆਂ ਵੱਲੋਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਸਾਡਾ ਅੱਠਵਾਂ ਸਾਲ ਹੈ, ਜਿੱਥੇ ਪੁਰਾਣੇ ਵਿਰਸੇ ਨੂੰ ਦਰਸਾਉਂਦੇ ਹੋਏ ਪ੍ਰਦਰਸ਼ਨੀ ਵੀ ਨਵੀਂ ਪੀੜ੍ਹੀ ਨੂੰ ਦਿਖਾਉਣ ਲਈ ਲਗਾਈ ਗਈ। ਉਨ੍ਹਾਂ ਕਿਹਾ ਕਿ ਇਹ ਤਿਉਹਾਰ ਦਾ ਸਾਰਿਆਂ ਨੇ ਭੰਗੜੇ, ਗਿੱਧੇ, ਬੋਲੀਆਂ ਅਤੇ ਪੀਂਘਾਂ ਝੂਟ ਕੇ ਆਨੰਦ ਮਾਣਿਆ। ਇਸ ਮੌਕੇ ਚਰਨਜੀਤ ਕੌਰ ਢਿੱਲੋਂ, ਕੁਲਵਿੰਦਰ ਕੌਰ, ਨੀਲਮ, ਕਵਿਤਾ, ਨੀਰੂ, ਹਰਜਿੰਦਰ ਕੌਰ, ਨਵਜੋਤ ਕੌਰ ਕੌਂਸਲਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮਹਿਲਾਵਾਂ, ਬੱਚੇ ਮੌਜੂਦ ਸਨ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਤੀਆਂ ਦੇ ਤਿਉਹਾਰ ਦੀ ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਬਾਕੀ ਤੀਆਂ ਦਾ ਤਿਉਹਾਰ ਦੋ ਹਜ਼ਾਰ ਉੱਨੀ ਤੋਂ ਅਸੀਂ ਸ਼ੁਰੂ ਕੀਤਾ ਸੀਗਾ। ਸਾਰੇ ਵੀਰਾਂ ਭੈਣਾਂ ਦੇ ਸਹਿਯੋਗ ਨਾਲ, ਐਨ ਆਰ ਵੀਰਾਂ ਦੇ ਸਹਿਯੋਗ ਨਾਲ ਬਹੁਤ ਬਹੁਤ ਸਾਨੂੰ ਮਾਣ ਮਿਲਿਆ ਆ। ਠੀਕ ਹੈ, ਸਾਡੀ ਵੀ ਮਿਹਨਤ ਬਹੁਤ ਹੈ, ਕਲੈਕਸ਼ਨ ਅਸੀਂ ਕੀਤੀ ਹੈ, ਕਲੈਕਸ਼ਨ ਕਰਨ ਦੇ ਆਧਾਰ 'ਤੇ ਸਾਰਾ ਕੁਝ ਮਿਲਦਾ ਆ। ਬਾਕੀ ਜੋ ਚੀਜ਼ਾਂ ਪੁਰਾਣੀਆਂ ਉਹ ਵੀ ਸਾਂਭ ਕੇ ਰੱਖੀਆਂ, ਬਸ ਇੱਧਰ ਉੱਧਰੋਂ ਇਕੱਠੀਆਂ ਕਰ ਲਈਆਂ। ਪੰਜਾਬੀ ਵਿਰਸਾ ਸੀਗਾ, ਚਲੋ ਸਾਰਿਆਂ ਨੂੰ ਪਤਾ ਲੱਗੇ, ਆਉਣ ਵਾਲੀ ਜਨਰੇਸ਼ਨ ਨੂੰ ਵੀ ਪਤਾ ਲੱਗਣਾ ਚਾਹੀਦਾ ਆ ਕਿ ਅੱਜ ਕੱਲ੍ਹ ਦੇ ਬੱਚੇ ਤਾਂ ਭੁੱਲਦੇ ਜਾਂਦੇ ਪਏ ਆ ਸਾਰੀ ਚੀਜ਼। ਅਸੀਂ ਇਹ ਚਾਹੁੰਦੇ ਵੀ ਸਾ- ਇਹ ਆਪਣਾ ਪੰਜਾਬੀ ਵਿਰਸਾ ਸੰਭਾਲ ਕੇ ਰੱਖਿਆ ਜਾਵੇ, ਜਿਹੜਾ ਕਿ ਸਾਰੇ ਬੱਚਿਆਂ ਨੂੰ ਆਉਣ ਵਾਲੇ ਪਤਾ ਲੱਗੇ।
ਜ਼ਿਆਦਾਤਰ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਜ਼ਿਆਦਾ ਕਰੇਜ਼ ਹੈਗਾ ਤੀਆਂ ਮਨਾਉਣ ਦਾ, ਸ਼ਹਿਰ ਦੇ ਵਿੱਚ ਥੋੜ੍ਹਾ ਘੱਟ ਹੈ।
ਹਾਂਜੀ।
ਜੇ ਮਨਾਇਆ ਵੀ ਜਾਂਦਾ ਤਾਂ ਹੋਟਲਾਂ ਤੱਕ ਸੀਮਿਤ ਰਹਿ ਜਾਂਦਾ।
ਹਾਂਜੀ, ਨਹੀਂ ਦੇਖੋ ਜੀ, ਹਾਂਜੀ, ਪਾਰਕ ਦੇ ਵਿੱਚ ਇਸ ਤਰ੍ਹਾਂ ਮਤਲਬ ਲਾਉਂਦੇ, ਹਰ ਸਾਲ ਲਾਉਂਦੇ ਪਾਰਕ ਦੇ ਵਿੱਚ, ਤਾਂ ਸਾਰੇ ਇੱਥੇ ਪਬਲਿਕ ਇਕੱਠੀ ਹੁੰਦੀ, ਬਹੁਤ ਸੋਹਣਾ ਮ- ਸਾਨੂੰ ਮੌਜਾਂ ਬਹੁਤ ਆਉਂਦਾ, ਮ- ਲੋਕੀ ਇੰਜੋਏ ਬਹੁਤ ਕਰਦੇ ਆ, ਗਿੱਧਾ ਭੰਗੜਾ ਪੈਂਦਾ ਆ, ਸਾਰੇ ਭੈਣਾਂ ਦੇ ਸਹਿਯੋਗ ਨਾਲ ਆ।
ਅਸੀਂ ਦੇਖਦੇ ਤੁਸੀਂ ਪਾਰਕ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਨਾਉਂਦੇ। ਅਸੀਂ ਦੇਖਦੇ ਪਏ ਛੋਟੀ ਜਨਰੇਸ਼ਨ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਨੂੰਹਾਂ ਧੀਆਂ।
ਹਾਂਜੀ ਹਾਂਜੀ, ਇਹ ਸਾਰੇ ਇੰਜੋਏ ਕਰਦੇ ਆ ਜੀ।
ਹੂੰ।
ਹਾਂਜੀ।
ਕੀ ਕੁਛ ਇਹਦੇ ਵਿੱਚ ਅੱਜ ਅ, ਕੀਤਾ ਗਿਆ ਅਰੇਂਜ, ਕੀ ਕੁਛ ਸੀਗਾ, ਕਿਹੋ ਜਿਹਾ ਪਰਫਾਰਮੈਂਸ ਕੀ ਕੁਛ ਕ- ਰਹੀ ਹੈ?
ਪਰਫਾਰਮੈਂਸ ਅਸੀਂ ਜਿਵੇਂ ਗਿੱਧਾ ਆਪਣਾ ਜਿਹੜਾ ਪੰਜਾਬੀ ਵਿਰਸਾ ਹੈਗਾ ਹੀ ਆ, ਗਿੱਧਾ ਭੰਗੜਾ ਬੋਲੀਆਂ ਪੈਣਗੇ, ਸਾਰੇ ਰੌਣਕ ਲੱਗਣਗੀਆਂ।
ਹੂੰ। ਹੂੰ।
ਬਾਕੀ ਇਹ ਪੰਜਾਬੀ ਜੋ ਆਪਣਾ ਚਾਦਰਾਂ ਪੱਖੀਆਂ ਸਾਰੇ ਸੰਭਾਲ ਕੇ ਰੱਖੀਆਂ ਅਸੀਂ, ਉਹ ਵੀ ਸਾਰੇ।
ਹੂੰ। ਇਹ ਗਰੁੱਪ ਤੁਹਾਡਾ, ਇਹ ਕਮੇਟੀ ਲੱਗਦੀ ਆ ਤੀਆਂ ਦੀ ਜਿਨ੍ਹਾਂ ਨੇ ਇੱਕੋ ਜਿਹੀ ਡਰੈਸ ਪਾਈ ਹੈ।
ਹਾਂਜੀ, ਅਸੀਂ ਹਾਂਜੀ ਅਸੀਂ ਛੇ ਮੈਂਬਰ, ਡਰੈਸ ਸਾਡੀ ਇੱਕੋ ਜਿਹੀ ਹੈ ਜੀ, ਛੇ ਮੈਂਬਰ ਹੈ ਅਸੀਂ ਤੇ ਛੇ ਮੈਂਬਰ ਸਹਿਯੋਗ ਨਾਲ ਅਸੀਂ।
ਹਾਂ, ਠੀਕ ਹੈ। ਛੇ ਮੈਂਬਰਾਂ ਨੇ ਮਤਲਬ ਐਡਾ ਚੱਕਣ ਚੱਕਿਆ ਤੀਆਂ ਮਨਾਉਣ।
ਹਾਂਜੀ ਹਾਂਜੀ।
ਹੂੰ। ਕਿੰਨੇ ਕੁ ਕਿੰਨਾ ਕੁ ਇਕੱਠ ਕਿੰਨਾ ਕੁ ਹੋ ਜਾਂਦਾ ਇਹਦੇ ਵਿੱਚ?
ਬਾਕੀ ਇਕੱਠ ਹੋ ਜਾਂਦਾ ਚਾਰ ਚਾਰ ਪੰਜ ਸੌ ਤੱਕ ਹੋ ਜਾਂਦਾ।
ਹੂੰ।
ਹਾਂਜੀ
ਇਹ ਇਕੱਲਾ ਆਪਣੇ ਮੁਹੱਲੇ ਦੇ ਨੂੰ ਸੱਦਦੇ ਆ ਜਾਂ ਖੁੱਲ੍ਹਾ ਸੱਦਾ ਦਿੰਦੇ ਆ?
ਹਾਂਜੀ ਹਾਂਜੀ। ਨਹੀਂ, ਖੁੱਲ੍ਹਾ ਸੱਦਾ, ਯਾਨੀ ਕਿ ਅਸੀਂ ਭਾਜੀ ਪਰਚੀ ਕਲੈਕਸ਼ਨ ਰੱਖਿਆ ਆ ਕਿ ਉੱਦਾਂ ਤਾਂ ਫਿਰ ਨਹੀਂ ਪਬਲਿਕ ਸੰਭਾਲਣੀ ਬਹੁਤ ਔਖੀ।
ਹੂੰ।
ਉੱਦਾਂ ਇੰਨੇ ਨੀ ਸਾਂਭ ਹੁੰਦੇ ਹੈਗੇ।
ਪਰਚੀ ਦੀ ਕਲੈਕਸ਼ਨ ਹੈ, ਪਰਚੀ ਤੇ ਮਤਲਬ ਬਾਊਂਸਰ ਬਿਠਾ ਲਿਓ ਆ, ਪਰਚੀ ਤੇ ਐਂਟਰੀ।
ਹੂੰ। ਮਾਲ ਪੂੜੇ
ਹਾਂਜੀ, ਮਾਲ ਪੂੜੇ ਆ ਨਾ, ਪੂਰੀ ਛੋਲੇ ਆ, ਪੂਰੀ ਛੋਲੇ ਆ ਨਾਲ, ਖੀਰ ਖੀਰ ਪੂੜੇ ਆ ਨਾਲ।
ਪੂੜੇ, ਖੀਰ, ਪੂਰੀਆਂ, ਛੋਲੇ।
ਖੀਰ ਪੂੜੇ ਹੈ।
ਹਾਂਜੀ।
ਠੀਕ ਹੈ। ਹਾਂਜੀ ਆਂਟੀ, ਦੱਸਿਓ ਜੀ, ਆਹ ਤੀਆਂ ਦਾ ਮੇਲਾ ਜਿਹੜਾ ਹੈ, ਕਿੰਨੇ ਸਾਲ ਹੋ ਗਏ ਜੀ ਮਨਾਉਂਦਿਆਂ ਨੂੰ, ਕਿਹਨਾਂ ਵੱਲੋਂ ਮਨਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੀਆਂ ਦਾ ਮੇਲਾ ਉੱਨੀ ਸੰਨ ਤੋਂ, ਆਹ ਸੱਤਵਾਂ ਸਾਡਾ ਤੀਆਂ ਦਾ ਮੇਲਾ ਆ। ਸਾਰੇ ਗਲੀ ਮੁਹੱਲੇ ਦੇ ਸਹਿਯੋਗ ਨਾਲ, ਸਾਰੇ ਐਨ ਆਰ ਆਈਆਂ ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਆ। ਹਰ ਸਾਲ ਅਸੀਂ ਮਨਾਉਂਦੇ ਆ ਤਾਂ ਆਪਣਾ ਸੱਭਿਆਚਾਰ ਪੇਸ਼ ਕਰਦੇ ਆ, ਆਪਣਾ ਜੋ ਵੀ ਹੁੰਦਾ ਆ ਉਹ ਆਪਣਾ ਵਿਰਸਾ ਲਾਉਂਦੇ ਆ।
ਅਸੀਂ ਦੇਖਿਆ ਕਾਫੀ ਪੁਰਾਣਾ ਵਿਰਸਾ ਜਿਹੜਾ ਚਰਖੇ ਹੈ ਜਾਂ ਹੋਰ ਆ, ਇਹ ਸਾਰਾ ਸਮਾਨ ਕਿੱਦਾਂ ਇਕੱਠਾ ਕਿੱਦਾਂ ਕੀਤਾ?
ਹਾਂ,
ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਇਹ ਦੇਖਣਾ ਵੀ ਮੁਸ਼ਕਲ ਹੈ।
ਮੁਸ਼ਕਿਲ ਤਾਂ ਹੈਗਾ, ਪਰ ਅਸੀਂ ਏਦਾਂ ਇਕੱਠਾ ਮਸੀਂ ਕੀਤਾ ਆ। ਅਸੀਂ ਕਿਹਾ ਚਲੋ ਬਾਣ ਦਾ ਮੰਜਾ ਵੀ ਰੱਖਿਆ ਵੀ, ਬਾਣ ਦੇ ਮੰਜੇ ਵੀ ਅੱਗੇ ਹੁੰਦੇ ਸੀ, ਹਨਾ।
ਬੱਚਿਆਂ ਨੂੰ, ਆਉਣ ਵਾਲਿਆਂ ਨੂੰ ਪਤਾ ਲੱਗੇ ਵੀ ਆਹ ਵਿਰਸਾ ਸਾਡਾ।
ਆਹੋ ਆਹੋ।
ਬੱਚੇ ਤਾਂ ਭੁੱਲਦੇ ਜਾਂਦੇ ਆ।